ਸਤਿ ਸ੍ਰੀ ਅਕਾਲ ਬਈ ਮਿੱਤਰੋ ਸਾਰਿਆਂ ਨੂੰ। ਮੱਝ ਸੂਪੀ ਆਪਣੀ। ਮੱਝ ਦੇਖੋ ਜੀ, ਕੱਦ ਕਿੱਡਾ ਕੁ ਹੈ, ਦੁੱਧ ਦੇਖ ਬਹੁਤ ਵਧੀਆ ਦਿੰਦੀ ਹੈ। 17-18 ਕਿਲੋ ਦੁੱਧ ਕੱਢਿਆ ਇਹਦੇ ਐਤਕੀ। ਸਾਡੇ ਕੋਲ ਇਹ ਪਹਿਲੇ ਸੂਏ ਆਈ ਸੀਗੀ ਗੱਭਣ। ਤੁਸੀਂ ਹੈਰਾਨ ਮੰਨੋਗੇ ਯਾਰ, ਪਹਿਲੇ ਸੂਏ ਇਹ 54,000 ਦੀ ਆਈ। ਡੈਡੀ ਕਹਿੰਦੇ ਵੀ ਛੋਟੀ ਹੈ, ਜਿੱਦਾਂ ਆਪਣੀਆਂ ਮੱਝਾਂ ਵੱਡੀਆਂ, ਵੀ ਡੈਡੀ ਕਹਿੰਦੇ ਵੀ ਛੋਟੀ ਹੈ, ਵੀ ਆਪਾਂ ਨੇ ਨਹੀਂ ਰੱਖਣੀ ਹੈਗੀ। ਜਦ ਇਹਦੇ ਥੱਲੇ 11-12 ਕਿਲੋ ਦੁੱਧ ਆ, 3 ਕੁ ਮਹੀਨੇ ਦੀ ਗੱਭਣ ਦੀ। ਚਲੋ ਜੀ, ਅਸੀਂ ਵੇਚਤੀ ਇਹ। ਫਿਰ ਡੈਡੀ ਦੀ ਡੈਥ ਹੋ ਗਈ ਅਤੇ ਡੈਥ ਤੋਂ ਬਾਅਦ ਇਹ ਬੋਰਾ ਮੱਟੀ ਨਾ ਲੈ ਗਿਆ ਸੀਗਾ ਬੰਦਾ, ਬਹੁਤ ਮਿਹਨਤੀ ਆ ਉਹ ਵੀ, ਕੱਟਾ ਦਿੱਤਾ ਇਹਨੇ। ਅਤੇ ਉਹ ਬੋਰਾ ਮੱਟੀ ਵਾਲਾ ਲੈ ਗਿਆ, ਉਹਨੇ ਤਿਆਰ ਕਰਤੀ ਇੱਦਾਂ ਹੀ, ਬਹੁਤ ਸੋਹਣੀ ਤਿਆਰ ਹੋਈ ਵੀ। ਉਹ ਮੈਨੂੰ ਕਹਿੰਦਾ, ਵੀਰ ਤੁਸੀਂ ਦੇਖ ਲਓ ਜੇ ਲੈਣੀ ਆ। ਚਲੋ ਮੈਂ ਨਾ ਉਹਨੂੰ ਪਿਛਲੇ ਸੂਏ 92,000 ਦੀ ਲਿਆਇਆ, ਪਰ ਇਹ ਮੈਂਸ ਨੇ ਨਾ ਨਜ਼ਾਰਾ ਲਿਆ ਤਾ ਦੁੱਧ ਦੇ ਪੱਖ ਤੋਂ, ਬਹੁਤ ਸੋਹਣਾ ਦੁੱਧ ਕੱਢਿਆ। ਮਧਰੀ ਕੁੜੀ, ਧਾਰ ਬਹੁਤ ਸੋਹਣੀ ਆ, ਮੋਟੀ ਧਾਰ ਆ ਪੂਰੀ। ਦਿਖਾ ਵੀ ਦਿੰਦਾ ਤੁਹਾਨੂੰ ਮਾਰ ਕੇ। ਲੈ ਦੇਖੋ, ਹਲੇ ਕਿੱਲ ਕੱਢਣੇ ਆ। ਇਹੀ ਜੀ ਧਾਰ ਹੈ ਇਹਦੀ, ਚਾਹੇ ਕੋਈ ਚੋ ਲਵੇ ਇਹਨੂੰ। ਇਹ ਇਹੋ ਜਿਹੇ ਬਸ ਨਗੀਨੇ ਹੁੰਦੇ ਆ ਡੰਗਰ ਜਿਹੜੇ। ਹੁਣ ਬਈ ਇਹਦੇ ਕੋਈ ਕਮੀ ਨਹੀਂ ਹੈ ਇਹਦੇ 'ਚ, ਦੇਖ ਲਓ ਇਸ ਟਾਈਮ ਹਾਲੇ ਤੁਹਾਡੇ ਸਾਹਮਣੇ ਤੂੜੀ ਚੱਲਦੀ ਆ, ਹਾਲੇ ਚਾਰ ਪਾ ਰਹੇ ਆ, ਕਦ ਪੈਣ ਲੱਗਣਾ, ਹਾਲੇ 45 ਦਿਨ ਬਾਅਦ ਚਾਰ ਸ਼ੁਰੂ ਕਰਾਂਗੇ। ਪਰ ਫਿਰ ਵੀ ਬਹੁਤ ਵਧੀਆ ਤਿਆਰ ਹੋਈ ਹੈ ਮੱਝ, ਸਿਰਫ ਵੇਰਕਾ। ਹੁਣ ਇੱਕ ਤੁਹਾਨੂੰ ਹੋਰ ਦੱਸਦਾ, ਕੱਲ੍ਹ ਵੀ ਸੂਈ ਇੱਕ ਮੱਝ, ਇਹਦੀ ਜੇਰ 1 ਘੰਟੇ ਦੇ ਵਿੱਚ ਪੈ ਜਾਣੀ ਆ। ਮੈਂ ਕੀ ਪਿਲਾਉਣਾ ਹੁੰਦਾ, ਇਹ ਵੀ ਵੇਰਕਾ ਦਾ ਪ੍ਰੋਡਕਟ ਹੈ। ਕਿੱਥੇ ਰੱਖਿਆ? ਦੇਖੋ, ਯੂਟੀਰੋਨ ਲਿਕੁਇਡ, ਆਹ ਸੀਸੀ ਦੋ ਵਾਰ ਪਿਲਾਉਣੀ ਆ ਅੱਧੀ ਅੱਧੀ, ਅਤੇ ਕਾੜ੍ਹਾ ਜ਼ਰੂਰ ਪਿਲਾਉਣਾ, ਚਾਹੇ ਗਰਮੀ ਆ ਸਰਦੀ ਆ। ਕਾੜ੍ਹੇ ਨੇ ਫਿਰ 1 ਘੰਟੇ ਜੇਰ ਪੈਂਦੀ ਆ। ਮੱਝ ਸੂਈ ਆ ਕੱਲ੍ਹ, 1 ਘੰਟਾ ਲੱਗਿਆ ਵੀ ਨਹੀਂ ਜੇਰ ਪੈਣ ਨੂੰ। ਇਹਦੀ ਵੀ ਧਾਰ ਬਹੁਤ ਪੋਲੀ ਆ। ਮੈਂ ਦੋਹਾਂ ਨੂੰ ਚਵਾ ਕੇ ਦਿਖਾਊਂਗਾ। ਉਹ ਯਾਰ ਆਹ ਛੋਟਾ, ਇਹ ਤਾਂ ਪਹਿਲਾਂ ਸੂਪੀ, ਥੋੜ੍ਹੇ ਦਿਨ ਪਹਿਲਾਂ ਤਾਂ ਸੂਪੀ, ਇਹ ਗਰਮੀ ਬਹੁਤ ਜ਼ਿਆਦਾ ਹੈ। ਇਹ ਕੱਟਾ ਸ਼ੇਰੂ ਬੈਠਾ ਆਪਣਾ। ਅਤੇ ਹੁਣ ਤੁਹਾਨੂੰ ਦਿਖਾਊਂਗਾ ਮੈਂ, ਜ਼ਰੂਰ ਦਿਖਾਊਂਗਾ ਇਹਨਾਂ ਦੀਆਂ ਚਵਾਈਆਂ। ਜਿਹੜਾ ਟਾਈਮ ਦੀ ਕਮੀ ਕਰਕੇ ਕਹਿ ਦਿੰਦੇ ਆ, ਚਲੋ ਆਪਾਂ ਕਿਹੜਾ ਕੋਈ ਵਪਾਰ ਕਰਨਾ, ਪਰ ਫਿਰ ਵੀ ਦਿਖਾਉਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਹੈ ਸਾਰਾ ਕੁਛ। ਠੀਕ ਹੈ, ਦੇਖ ਲਓ ਬਾਈ। ਚੰਗਾ ਜੀ ਬਾਈ, ਧੰਨਵਾਦ। ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਹੁਣ ਮੱਝਾਂ ਬਸ ਇੱਦਾਂ ਹੀ ਸੂਈ ਜਾਣੀਆਂ, 2-4 ਦਿਨ ਬਾਅਦ ਫੇਰ ਇਕੱਠੀਆਂ ਵੀ ਸੂਣਗੀਆਂ ਚਾਰ ਚਾਰ, ਸਾਰੀਆਂ ਦਿਖਾਇਆ ਕਰਾਂਗੇ। ਸ਼ੇਅਰ ਕਰ ਦਿਆ ਕਰੋ ਵੀਰ, ਪੇਜ ਨੂੰ ਥੋੜ੍ਹਾ ਜਿਹਾ ਪ੍ਰਮੋਟ ਕਰ ਦਿਓ। ਠੀਕ ਹੈ, ਓਕੇ ਜੀ।